ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਹਕਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਨੂੰ ਬੇਨਤੀ ਆ ਬੀਆ ਸਭ ਲੋਕ ਕਿ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰਿਆ ਉਹ ਦੋ ਦਿਨਾਂ ਦੇ ਤੱਕ ਤੂੜੀ ਬਣਾ ਲੈਣ ਜਿਨ੍ਹਾਂ ਦੀ ਰਹਿਦੀ ਆ ਉਸ ਤੋਂ ਬਾਅਦ ਬੀਐਸਐਫ ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣਗੇ ਦੁਬਾਰਾ ਬੇਨਤੀ ਆ ਕਿ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰਿਆ ਉਹ ਜਿਨ੍ਹਾਂ ਦੀ ਤੂੜੀ ਰੇਂਦੀ ਬਣਾਉਣ ਵਾਲੀ ਬਣਾ ਲੈਣ ਉਸ ਤੋਂ ਬਾਅਦ ਜਿਹੜੇ ਗੇਟ ਆ ਬੰਦ ਕਰ ਦਿੱਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ। ਸਰ ਤੁਹਾਨੂੰ ਕੀ ਕਿਹਾ ਗਿਆ? ਸਰ ਮੇਰਾ ਨਾਮ ਪਰਸ਼ੇਮ ਸਿੰਘ ਸਰਪੰਚ ਚਰੋੜਾਂ ਵਾਲਾਪੁਰਦ ਹਾਂਜੀ ਬੀਐਸਐਫ ਨੇ ਹਾਨੂੰ ਰਾਤ ਕੋਈ ਪਰਮਿਸ਼ਨ ਕਰਦੀ ਆ ਤਾਂ ਵੀ ਕੱਲ ਸਵੇਰ ਆਸੇ ਲੈ ਕੇ 2 ਦਿਨ ਕੇ ਲਈ ਕਣਕ ਜੋ ਰਹਿਤੀ ਹੈ ਕੱਢ ਲਓ ਜੇ ਕਣਕ ਕਾਟੀਏ ਤੇ ਜੋ ਪਸ਼ੂਆਂ ਲਈ ਤੂੜੀ ਬਣਾਣੀ ਪਣੀ ਹੈ ਉਹ ਬਣਾ ਲਓ 1-2 ਦਿਨ 2 ਦਿਨ ਦਾ ਟਾਈਮ ਦਿਆ ਉਹਨਾਂ ਵੀ ਸਾਨੂੰ ਉੱਪਰੋਂ ਮਜਬੂਰੀ ਆਈ ਹੈ ਤੋਂ ਕੋਈ ਬਾਤ ਨਹੀਂ ਹਮ ਬੀਐਸਓ ਕੇ ਸਾਥ ਖੜੇ ਹਮ ਜੋ ਵੀ ਬੋਲेंगे ਸਰ ਗੁਰਦੁਆਰੇ ਮੇ ਅਨਾਊਂਸਮੈਂਟ ਵੀ ਕੀਤੀ ਗਈ ਸੀ ਹਾਂ ਕੀਤੀ ਗਈ ਕੱਲ ਕੀ ਸ਼ਾਮ ਕੋ ਵੀ ਕੀਤੀ ਗਈ ਸੀ ਅਬ ਸਵੇਰ ਵੀ ਮੈਨੇ ਕਰਾਈ ਅਨਾਊਂਸਮੈਂਟ

ਸਰ ਜੰਗ ਤੇ ਐਸੇ ਦੇਖੋ ਵਿਚਾਰੇ ਉਧਰ ਲੋਕ ਘੁੰਮਣੇ ਗਏ ਸੀ ਉਹਨਾਂ ਗਲਤ ਕੀਤਾ ਕੰਮ ਇਸ ਲਈ ਅਸੀਂ ਇਹ बोलेंगे ਵੀ ਬਾਰ-ਬਾਰ ਉਹ ਕਰਤੇ ਹੈ ਸਾਡੇ ਕੋਲ ਬਹੁਤ ਇਧਰ ਗਾਉਂ ਮੇਂ ਪਰੇਸ਼ਾਨੀ ਤਾਂ ਆਤੀ ਹੈ ਲੇਕਿਨ ਇੱਕ ਬਾਰ ਜੋ ਪਾਕਿਸਤਾਨ ਕੇ ਸਾਥ ਸਰਕਾਰ ਕੋ ਵੀ ਕਰਾਵਾਂਗੇ ਵੀ ਜੋ ਵੀ ਨਿਬੜਦਾ ਹੈ ਕਰੀ ਇਹਨਾਂ ਨਾਲ ਗੱਲ ਕਰ ਹੋਣਾ ਚਾਹੀਦਾ ਹੈ ਸਭ ਕੁ ਸੋਣਾ ਚਾਹੀਦਾ ਇਹਨਾਂ ਨੂੰ ਸੋ ਆਪਾ ਕੌਂਸਾ ਬੀਐਸਐਫ ਕੇ ਸਾਥ ਕਰਾ ਹੈ ਹਾਂਜੀ ਨਾਮ ਬਤਾ ਕਰੋ ਕੌਨਸੇ ਗਾਉਂ ਮੇਂ ਖੜੇ ਆ ਮੈਂ ਹਰਦੇਵ ਸਿੰਘ ਰੋੜਾਂ ਵਾਲਾ ਖੁਰਦਕਾਰ ਰਹਿਣ ਵਾਲਾ ਹਾਂ ਸਰ जो फेंसिंग के पार जमीन आपकी जमीन है हाँ फेंस के पार हमारी जमीन है वहाँ से भूसा बनने वाला है बी एस एफ ने बोला दो दिन के, दो दिन में वो लो, दो तो तीन दिन में निपटाया जाएगा वो निपट जाए बी एस एफ के हम साथ हैं कि अपने गेट जेडे वो बंद कर ले ठीक है बाकी जो भी कुछ जैसे भी होगा बी एस एफ फौज आर्मी जैसे करेगी हम देश के साथ हैं ਜਿਹਾ ਸੇ ਚੱਲੇਗਾ ਵੈਸੇ ਠੀਕ ਹੈ। ਐਸੇ ਹਾਲਾਤ ਦੇਖ ਰਹੇ ਆਪ ਜੋ ਬੀਐਸਓ ਕੀ ਅੱਗੇ ਜੋ ਕਾਹ ਕਰਾ। ਹਾਲਾਤ ਤੇ ਦੇਖੋ ਵੈਸੇ ਕਸ਼ਮੀਰ ਮੇ ਤੇ ਬਹੁਤ ਗਲਤ ਹੋਇਆ। ਉਸ ਉਸਕੇ ਬਾਰੇ ਮੇ ਦੇਖਾ ਜਾਏ ਤੋ ਇੱਕ ਵਾਰ ਪਾਕਿਸਤਾਨ ਕੇ ਸਾਥ ਨਿਪਟਣਾ ਹੀ ਅੱਛਾ।